ਪਾਲ ਸਿੰਘ ਜੀ ਭਾਜੀ ਉਹਨਾਂ ਨੇ ਵੀ ਮਿੱਤਰੋ ਅੱਜ ਕਹਿ ਹਟਾਇਆ ਹੋਇਆ। ਲਓ ਜੀ, ਤੀਜੀ ਸ਼ਬਦ ਦੀ ਪਹਿਲੀ ਗੱਡੀ ਟਰੈਕ ਤੇ ਆ, ਦੇਖਦੇ।
ਕਿਹਦੀ ਆ ਵੀਰੇ?
21 ਨੰਬਰ ਤਾਂ ਜਸਵੀਰ ਸਿੰਘ ਆ।
ਉਹ ਤੁਸੀਂ ਉਹ ਤਾਂ ਜਿਹੜੇ ਪਰਚੀ ਤੇ ਨਾਂ ਆ ਉਹ ਲੈ ਲਓ ਤੂੰ ਕਿ ਲਓ ਭਾਈ ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਪਜਾਰੋ ਦਾ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ ਬਾਈ ਜੀ, ਸਮਾਂ ਲੱਗ ਗਿਆ 24 ਸੈਕਿੰਡ 39 ਪੁਆਇੰਟ ਲੱਗ ਗਿਆ ਬਾਈ ਜੀ। 24 39, 24 39, 24 39। ਇਹ ਆ ਮਿੱਤਰੋ ਪੰਜਾਬ ਦੀ ਚੈਂਪੀਅਨ ਜੋੜੀ, ਪੰਜਾਬ ਦੀ ਚੈਂਪੀਅਨ ਜੋੜੀ ਜਿਹਨੇ ਮੋਟਰਸਾਈਕਲ ਜਿੱਤਿਆ। ਗੱਲ ਧਰੂ ਤਾਰੇ ਦੀ ਹੋ ਗਈ, ਧਰੂ ਤਾਰਾ, ਧਰੂ ਤਾਰਾ, ਧਰੂ ਤਾਰਾ, ਧਰੂ ਤਾਰਾ। ਇੱਕ ਅੰਬਰਾਂ ਦੇ ਵਿੱਚ, ਇੱਕ ਦੌਧਰ ਦੇ ਵਿੱਚ ਆ, ਇੱਕ ਦੌਧਰ ਦੇ ਵਿੱਚ ਆ ਮਿੱਤਰੋ। ਇਹ Dhruv Daudhar ਬਾਈ ਕੁਲਵਿੰਦਰ, ਬਹੁਤ ਧੰਨਵਾਦ ਬਾਈ ਗੁਰਮੀਤ ਤੇ ਬਾਈ ਮੀਤਾ ਬਿਲਗਾ, Dhruv Daudhar ਦਾ। ਤੇ ਨਾਲ ਮਿੱਤਰੋ ਕਾਲਾ ਜਿਹੜਾ ਭੱਜਿਆ ਵਾ, ਇਹ ਤਾਰਾ ਦੌਧਰ KST group Canada ਦਾ ਸੰਦੀਪ ਬਹਿਲਪੁਰ ਤੇ ਵੱਡਾ ਨਵਾਂ ਕੁਲਵੀਰ ਮਾਨਕਾਂ ਦਾ। 24 ਸੈਕਿੰਡ 30 9 39 ਪੁਆਇੰਟ। ਕਿੱਥੇ ਮਾਰੀ ਮਿੱਤਰੋ ਕਹਾਣੀ ਪੂਰੇ ਹਜੇ ਗੱਲ ਕਰੀਏ ਤਾਂ ਸਕਿੰਟ ਦੇ ਲਗਭਗ। ਇਹ ਲੋਕ ਉਹੀ ਨਹੀਂ ਗੱਲਾਂ ਕਰਦੇ ਵੀਰੋ, ਕਿਸੇ ਤੋਂ ਅੱਜ ਪੁੱਛ ਲਿਓ ਵੀ ਕਿਹੜੀ ਜੋੜੀ ਭੱਜਦੀ ਆ। ਤੇ ਲੋਕ ਜੇ ਗੱਲ ਕਰੀਏ ਵੀ ਕਬੱਡੀ ਤੇ ਲੂਧਰ ਦੀ ਗੱਲ ਕਰਦੇ ਆ ਨਾ।